ਜੋ ਪੁੱਤਾਂ ਤਰ੍ਹਾਂ ਅਸੀਂ ਫਸਲ ਪਾਲੀ ਸੀ, ਜਦੋਂ ਸਪਰੇਅ ਵੀ ਕਰਦੇ ਬਚਾ ਕੇ ਕਰਦੇ ਹਾਂ, ਕੁਦਰਤ ਦੀ ਇਹੋ ਜਿਹੀ ਆਫਤ ਆਈ ਸਾਡੇ ਤੇ ਜੋ ਕਿਸਾਨਾਂ ਦਾ ਸੱਤਿਆਨਾਸ਼ ਹੋ ਗਿਆ। ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਸਾਡੇ ਪ੍ਰਸ਼ਾਸਨ ਆਵੇ ਤੇ ਇਹ ਵੇਖ ਕੇ ਜਾਣ, ਕਿਉਂਕਿ ਕਿਸਾਨ ਜੋ ਖੁਦਕੁਸ਼ੀਆਂ ਤੇ ਚੱਲੇ ਆ, ਸਰਕਾਰਾਂ ਤੋਂ ਦੁਖੀ ਹੋਏ ਵੀ ਜੇ ਸਾਨੂੰ ਆਪ ਹੀ ਰੱਬ ਨਾ ਇੱਕ ਰੂਪ ਹੁੰਦਾ ਤੇ ਅਸੀਂ ਉਹਨਾਂ ਅੱਗੇ ਹੱਥ ਨਾ ਅੱਡਦੇ। ਇੱਥੇ ਦੇ MLA ਸਾਹਿਬ ਨੂੰ ਵੀ ਬੇਨਤੀ ਕਰਦੇ ਆਣ ਕੇ ਵਾਹਣਾਂ 'ਚ ਵੇਖਣ ਤਾਂ ਵੀ ਕੀ ਹਾਲ ਜੱਟਾਂ ਦਾ, ਜੱਟ ਰੋਲ ਰਹੇ ਆ, ਕਿਉਂ ਖੁਦਕੁਸ਼ੀਆਂ ਹੋ ਰਹੀਆਂ ਜੱਟਾਂ ਦੀਆਂ। ਜੇ ਸਰਕਾਰਾਂ ਚੰਗੀਆਂ ਹੋਣ ਤੇ ਜੱਟ ਖੁਦਕੁਸ਼ੀਆਂ ਤੇ ਤੁਰਨ ਨਾ। ਜਿਹੜੇ ਕਹਿੰਦੇ ਆ ਕਿ ਵਿਹਲੇ ਆ ਧਰਨੇ ਲਾਉਂਦੇ, ਅਸੀਂ ਕਾਹਦੀ ਬਾਬਤ ਧਰਨੇ ਆ? ਆਪਦੇ ਪੁੱਤਾਂ ਦੀ ਬਾਬਤ ਧਰਨੇ ਲਾਉਣੇ ਆ। ਘਰ ਛੱਡਣ ਨੂੰ ਰੋਮਾਣਾ ਸਾਹਿਬ ਕਿਹਦਾ ਜੀ ਕਰਦਾ?
4-5 ਹਜ਼ਾਰ ਰੁਪਈਏ ਦੀ ਵੀ ਕਿੱਲੇ ਦੀ ਜੇ ਫਸਲ ਘੱਟ ਹੋ ਜੇ ਨਾ, ਤੇ ਜ਼ਿਮੀਂਦਾਰ 2-3 ਸਾਲ ਨਾਲ ਨਹੀਂ ਰਲਦਾ। ਤੇ ਪਰ ਜਿਹੜਾ ਹੁਣ ਸਾਡਾ ਨੁਕਸਾਨ ਹੋਇਆ 20,000 ਦਾ, 25,000 ਦਾ ਕਿੱਲੇ ਮਗਰ, ਇਹ ਤਾਂ ਸਾਥੋਂ 2-3 ਸਾਲ ਨਹੀਂ ਨਾਲ ਰਲਿਆ ਜਾਣਾ। 3 ਦਿਨ ਹੋ ਗਏ ਸਾਨੂੰ ਨਾ ਰੋਟੀ ਸਵਾਦ ਲੱਗਦੀ ਹੈ, ਨਾ ਪਾਣੀ ਸਵਾਦ ਲੱਗਦਾ। ਹੁਣ ਪਤਾ ਲੱਗਿਆ, ਅਸੀਂ ਹੁਣ ਮੰਜੇ ਤੋਂ ਮਾੜਾ ਜਿਹਾ ਉੱਠੇ ਹਾਂ। ਸਰਕਾਰ ਨੂੰ ਗੁਹਾਰ ਲਾਉਂਦੇ ਕਿ ਸਾਡਾ ਆਹ ਹਾਲ ਆ, ਸਾਡਾ ਆ ਕੇ ਪਤਾ ਲਿਆ ਜਾਵੇ ਕਿ ਸਾਡੇ ਤੇ ਕੀ ਬੀਤਦੀ ਹੈ।
ਸਿੱਟਾ ਟੁੱਟ ਚੁੱਕਾ, ਹੁਣ ਆਪਾਂ ਨੂੰ ਹਰਾ ਦਿਖਾਈ ਦਿੰਦਾ, ਪਰ ਬਾਅਦ ਚ ਇਹਨੇ ਸੁੱਕ ਜਾਣਾ ਕਿਉਂਕਿ ਇਹਦੀ ਕੰਢੀ ਟੁੱਟ ਚੁੱਕੀ ਹੈ। ਸਾਡੇ ਮੁਤਾਬਕ 50 ਤੋਂ 60% ਸਾਡਾ ਨੁਕਸਾਨ ਹੋ ਚੁੱਕਾ ਹੈ ਜ਼ਿਮੀਂਦਾਰ ਦਾ।
ਕਿੰਨਾ ਨੁਕਸਾਨ ਹੋਊਗਾ ਹੁਣ ਪ੍ਰਤੀ ਏਕੜ ਦੀ ਗੱਲ ਕਰੀਏ ਤਾਂ ਆਪਾਂ?
ਪ੍ਰਤੀ ਏਕੜ ਜੀ ਕਮ ਸੇ ਕਮ 20,000 ਦਾ ਤਾਂ ਹੈਗਾ, ਅੱਧ ਤਾਂ ਹੈਗਾ ਹੀ ਹੈ।
ਅੱਧਾ ਨੁਕਸਾਨ ਹੋਊ।
ਹਾਂ, ਅੱਧਾ ਨੁਕਸਾਨ ਹੈਗਾ ਜੀ।
ਤਾਂ 2 ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਫਿਰ ਕਿਸਾਨਾਂ ਤੇ ਇੱਕ ਕਹਿਰ ਵਾਪਰਿਆ ਹੈ, ਗੜੇਮਾਰੀ ਹੋਈ ਆ, ਕਾਫੀ ਜਿਹੜੀ ਬਰਸਾਤ ਭਾਰੀ ਪਈ ਆ, ਤਾਂ ਉਸ ਦੇ ਨਾਲ ਕਿਸਾਨਾਂ ਦੇ ਕਿਤੇ ਨਾ ਕਿਤੇ ਕਾਫੀ ਕਣਕਾਂ ਦਾ ਨੁਕਸਾਨ ਹੋਇਆ ਹੈ। ਗੱਲ ਕਰਦੇ ਹਾਂ ਫਰੀਦਕੋਟ ਜ਼ਿਲ੍ਹੇ ਦੀ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈਗਾ ਰਾਈਆਂ ਵਾਲਾ। ਤਾਂ ਰਾਈਆਂ ਵਾਲੇ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਖੇਤਾਂ ਦੇ ਵਿੱਚ ਦੀ ਅਜਿਹੀ ਲਹਿਰ ਚੱਲੀ ਹੈ ਗੜਿਆਂ ਦੀ, ਤਾਂ ਉਸ ਲਹਿਰ ਨੇ ਉਹ ਜਿਹੜਾ ਕਾਫੀ ਕਣਕਾਂ ਦਾ ਨੁਕਸਾਨ ਕੀਤਾ ਹੈ, ਕਣਕਾਂ ਦੇ ਸਿੱਟੇ ਤੋੜ ਦਿੱਤੇ ਨੇ ਤੇ ਜਿੱਥੇ ਜਿੱਥੇ ਸੱਟ ਵੱਜੀ ਗੜਿਆਂ ਦੀ ਤਾਂ ਉਹ ਕਣਕਾਂ ਦੇ ਸਿੱਟੇ ਜਿਹੜੇ ਸੁੱਕਦੇ ਦਿਖਾਈ ਦੇ ਰਹੇ ਨੇ। ਇਹ 250 ਤੋਂ 300 ਏਕੜ ਦੇ ਕਰੀਬ ਦਾ ਰਕਬਾ ਦੱਸਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਤਾਂ ਦੇਖ ਸਕਦੇ ਹੋ ਤੁਸੀਂ ਜਦੋਂ ਗੜਿਆਂ ਦੀ ਭਰਮਾਰ ਪਈ ਆ, ਤਾਂ ਉਦੋਂ ਇਹ ਨੁਕਸਾਨ ਹੋਇਆ। ਤਾਂ ਇਹ ਜਿਹੜੇ ਸਿੱਟੇ ਹੈ ਟੁੱਟ ਟੁੱਟ ਕੇ ਥੱਲੇ ਡਿੱਗੇ ਆ, ਤਾਂ ਹੁਣ ਉਹ ਸੁੱਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਸਾਨ ਕਾਫੀ ਚਿੰਤਤ ਨੇ। ਕਿਸਾਨ ਸਾਡੇ ਨਾਲ ਆ, ਗੱਲਬਾਤ ਉਹਨਾਂ ਦੇ ਨਾਲ ਕਰਦੇ ਆ, ਕਿਉਂਕਿ ਜੇ ਆਪਾਂ ਪਿਛਲੇ ਪਾਸੇ ਦੀ ਗੱਲ ਕਰੀਏ ਤਾਂ ਉੱਥੇ ਹਜੇ ਕਣਕਾਂ ਬਿਲਕੁਲ ਸਹੀ ਸਲਾਮਤ ਖੜੀਆਂ ਨੇ। ਤਾਂ ਜਦੋਂ ਇੱਥੇ ਆ ਕੇ ਵੇਖਿਆ ਤਾਂ ਵਾਕਈ ਜਿਹੜਾ ਇਸ ਗੜੇਮਾਰੀ ਦੇ ਨਾਲ ਅਚਾਨਕ ਜਿਹੜੀ ਗੜੇਮਾਰੀ ਇਸ ਲਹਿਰ ਚੱਲੀ ਆ, ਇਹਨਾਂ ਦਾ ਦੱਸਣ ਦਾ ਹੈ ਕਿ ਇੱਥੋਂ ਦੀ ਇੱਕ ਲਹਿਰ ਲੰਘੀ ਹੈ ਗੜਿਆਂ ਦੀ, ਤਾਂ ਉਹਦੇ ਨਾਲ ਇਹ ਨੁਕਸਾਨ ਹੋਇਆ ਕਣਕਾਂ ਦਾ। ਤਾਂ 50 ਤੋਂ 60% ਇਹਨਾਂ ਦਾ ਕਿਹਾ ਹੈ ਕਿ ਸਾਡਾ ਨੁਕਸਾਨ ਹੋ ਚੁੱਕਿਆ ਹੈ। ਤੁਸੀਂ ਆਹ ਦੇਖ ਸਕਦੇ ਹੋ ਥਾਂ ਥਾਂ ਤੇ ਆ ਬਿਲਕੁਲ ਜਿਵੇਂ ਕਿਸੇ ਨੇ ਵੱਢੀ ਹੁੰਦੀ ਕਣਕ ਉੱਤੋਂ ਤੋੜੀ ਹੁੰਦੀ ਆ, ਉਸ ਹਿਸਾਬ ਦੇ ਨਾਲ ਆ ਜਿਹੜੀਆਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ। ਦੇਖੋ, ਆਹ ਗੜਿਆਂ ਦੇ ਨਾਲ ਸਾਰੀ ਇਸ ਕਣਕ ਦਾ ਨੁਕਸਾਨ ਹੋਇਆ, ਸਿੱਟੇ ਡਿੱਗੇ ਆ ਤੇ ਹੁਣ ਇਹ ਸੁੱਕਣੇ ਸ਼ੁਰੂ ਹੋ ਗਏ ਨੇ। ਤਾਂ ਇਸ ਨੂੰ ਲੈ ਕੇ ਕਿਸਾਨ ਕਾਫੀ ਚਿੰਤਤ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕਾਫੀ ਨੁਕਸਾਨ ਹੋਣ ਜਾ ਰਿਹਾ। ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਜੀ, ਪਿੱਛੇ ਅਸੀਂ ਦੇਖਿਆ, ਪਿੱਛੇ ਬਿਲਕੁਲ ਕਣਕ ਸਹੀ ਸਲਾਮਤ ਖੜੀ ਹੈ, ਪਰ ਜਦੋਂ ਉੱਥੇ ਸਾਨੂੰ ਐਂ ਲੱਗਦਾ ਸੀਗਾ ਵੀ ਉੱਥੇ ਵੀ ਕਣਕ ਸਹੀ ਹੋਊਗੀ, ਇੰਨਾ ਨੁਕਸਾਨ ਨਹੀਂ ਹੋਇਆ ਹੋਣਾ ਕਣਕ ਦਾ ਗੜਿਆਂ ਨਾਲ, ਤੇ ਪਰ ਜਦੋਂ ਇੱਥੇ ਆ ਕੇ ਵੇਖਿਆ ਤਾਂ ਵਾਕਈ ਜਿਹੜਾ ਇਹ ਇੱਕ ਜਿਵੇਂ ਲਹਿਰ ਜੀ ਜਿਵੇਂ ਲੰਘੀ ਹੁੰਦੀ ਗੜਿਆਂ ਦੀ, ਉਸ ਹਿਸਾਬ ਨਾਲ ਨੁਕਸਾਨ ਹੋਇਆ ਪਿਆ।
ਹਾਂਜੀ ਸਰ, ਇਹ ਨਾ ਪਿਛਲੇ ਬੇਗੋ ਵਾਲੇ ਦੇ ਰਸਤੇ ਤੋਂ ਲੈ ਕੇ ਇਸ ਤਰ੍ਹਾਂ ਸਿੱਧੀ ਲਹਿਰ ਲੰਘੀ, ਜੋ ਕਿ ਹਸਨ ਪੱਟੀ, ਹਰਦਿਆਲਿਆਣਾ, ਰਾਜੋ ਵਾਲਾ ਇਹ ਸਾਈਡ ਨੂੰ ਨਿਕਲੀ ਹੈ ਜੀ।
ਜੀ,
ਤੇ ਸਾਡੇ ਰਾਂਝ ਵਾਲੇ ਦਾ ਕਮ ਸੇ ਕਮ 250-300 ਏਕੜ ਏਰੀਆ ਇਸ ਤਰ੍ਹਾਂ ਹੋ ਗਿਆ ਜੀ।
ਕੀ ਇਹਦੇ ਨਾਲ ਹੁਣ ਨੁਕਸਾਨ ਕੀ ਹੋ ਰਿਹਾ, ਜਿਵੇਂ ਹੁਣ ਸਿੱਟੇ ਵੀ ਟੁੱਟੇ ਪਏ?
ਸਰ, ਜੋ ਸਿੱਟਾ ਟੁੱਟ ਚੁੱਕਾ ਹੁਣ ਆਪਾਂ ਨੂੰ ਹਰਾ ਦਿਖਾਈ ਦਿੰਦਾ, ਪਰ ਬਾਅਦ ਚ ਇਹਨੇ ਸੁੱਕ ਜਾਣਾ, ਕਿਉਂਕਿ ਇਹਦੀ ਕੰਢੀ ਟੁੱਟ ਚੁੱਕੀ ਹੈ। ਸਾਡੇ ਮੁਤਾਬਕ 50 ਤੋਂ 60% ਸਾਡਾ ਨੁਕਸਾਨ ਹੋ ਚੁੱਕਾ ਹੈ ਜ਼ਿਮੀਂਦਾਰ ਦਾ।
ਕਿਉਂਕਿ ਜੇ ਆਪਾਂ ਕਣਕ ਡਿੱਗੀ ਦੀ ਗੱਲ ਕਰੀਏ, ਕਿਉਂਕਿ ਹਜੇ ਹਰੀ ਪਈ ਹੈ ਕਣਕ, ਡਿੱਗੀ ਕਣਕ ਤਾਂ ਖੜੀ ਹੋ ਸਕਦੀ ਹੈ, ਉਹਦਾ ਕੋਈ ਬਾਹਲਾ ਨੁਕਸਾਨ ਨਹੀਂ ਹੋਣਾ, ਪਰ ਜਿਹੜੇ ਸਿੱਟੇ ਟੁੱਟ ਗਏ ਆ ਇਹਨਾਂ ਦਾ ਨੁਕਸਾਨ ਹੋਊਗਾ।
ਹਾਂਜੀ, ਡਿੱਗੀ ਕਣਕ ਦਾ ਸਾਰਾ ਹੋ ਸਕਦੀ ਹੈ, ਪਰ ਜਿਹੜਾ ਸਿੱਟਾ ਟੁੱਟ ਗਿਆ ਉਹ ਦੁਬਾਰਾ ਨਹੀਂ, ਉਹ 'ਚ ਦਾਣਾ ਨਹੀਂ ਬਣਦਾ ਜੀ, ਕਿਉਂਕਿ ਉਹ ਹਜੇ ਕਣਕ ਦੁੱਧ ਦੇ ਤੇ ਸੀਗੀ। ਹਾਂਜੀ।
ਕਿੰਨਾ ਨੁਕਸਾਨ ਹੋਊਗਾ ਹੁਣ ਪ੍ਰਤੀ ਏਕੜ ਦੀ ਗੱਲ ਕਰੀਏ ਤਾਂ ਆਪਾਂ?
ਪ੍ਰਤੀ ਏਕੜ ਜੀ ਕਮ ਸੇ ਕਮ 20,000 ਦਾ ਤਾਂ ਹੈਗਾ, ਅੱਧ ਤਾਂ ਹੈਗਾ ਹੀ ਹੈ।
ਅੱਧਾ ਨੁਕਸਾਨ ਹੋਊਗਾ।
ਹਾਂ, ਅੱਧਾ ਨੁਕਸਾਨ ਹੈਗਾ ਜੀ।
ਤੁਸੀਂ ਕੀ?
ਹਾਂਜੀ, ਅਸੀਂ ਪਿੰਡ ਰਾਂਝਾਂ ਵਾਲੇ ਤੋਂ ਬੋਲਦੇ ਹਾਂ। ਜੋ ਜੀ 2 ਦਿਨ ਹੋ ਗਏ ਸਾਡੇ ਜਿਹੜੀ ਭਾਰੀ ਆਫਤ ਆਈ ਹੈ ਕਿਸਾਨਾਂ 'ਤੇ, ਆਹ ਤੁਹਾਡੇ ਸਾਹਮਣੇ ਹੀ ਹੈ। ਮੈਨੂੰ ਲੱਗਦਾ ਵੀ ਮਾਨ ਸਾਹਿਬ ਨੇ ਵੀ ਦੱਸੀ ਗੱਲ, ਪਰ ਇਹਦੇ 'ਚ ਨੁਕਸਾਨ ਸਾਡਾ ਮੰਨ ਲਾ 20 ਤੋਂ 25 ਹਜ਼ਾਰ ਦਾ ਨੁਕਸਾਨ ਹੋਇਆ। ਜੋ ਪੁੱਤਾਂ ਤਰ੍ਹਾਂ ਅਸੀਂ ਫਸਲ ਪਾਲੀ ਸੀ, ਜਦੋਂ ਸਪਰੇਅ ਵੀ ਕਰਦੇ ਬਚਾ ਕੇ ਕਰਦੇ ਹਾਂ, ਕੁਦਰਤ ਦੀ ਇਹੋ ਜਿਹੀ ਆਫਤ ਆਈ ਸਾਡੇ 'ਤੇ ਜੋ ਕਿਸਾਨਾਂ ਦਾ ਸੱਤਿਆਨਾਸ਼ ਹੋ ਗਿਆ। ਕਿਉਂਕਿ ਸਰਕਾਰਾਂ ਵੀ ਬਾਂਹ ਨਹੀਂ ਫੜਦੀਆਂ। ਤੁਹਾਨੂੰ ਪਤਾ ਅੱਗੇ ਵੀ ਸੈਂਟਰ ਸਰਕਾਰ ਅੰਦੋਲਨ ਚੱਲੀ ਜਾਂਦੇ ਆ, ਕਿਸਾਨ ਤਾਂ ਪਹਿਲਾਂ ਵੀ ਮਰੇ ਆ। ਅਸੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਇਹ ਸਾਡੀਆਂ ਗਰਦੌਰੀਆਂ ਕੀਤੀਆਂ ਜਾਣ ਅਤੇ ਇਹਦਾ ਕੁਛ ਨਾ ਕੁਛ ਮੁਆਵਜ਼ਾ ਜ਼ਿਮੀਂਦਾਰ ਨਾਲ ਮਰੇ ਪਏ, ਕਿਉਂਕਿ 72-72 ਹਜ਼ਾਰ ਰੁਪਈਏ ਠੇਕੇ 'ਤੇ ਇਹ ਵਾਹਣ ਹੋਏ ਆ।
ਤੇ ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਸਾਡੇ ਪ੍ਰਸ਼ਾਸਨ ਆਵੇ ਤੇ ਇਹ ਵੇਖ ਕੇ ਜਾਣ, ਕਿਉਂਕਿ ਕਿਸਾਨ ਜੋ ਖੁਦਕੁਸ਼ੀਆਂ ਤੇ ਚੱਲੇ ਆ, ਸਰਕਾਰਾਂ ਤੋਂ ਦੁਖੀ ਹੋਏ ਵੀ ਜੇ ਸਾਨੂੰ ਆਪ ਹੀ ਰੱਬ ਨਾ ਇਹ ਕਰੋਪ ਹੁੰਦਾ ਤੇ ਅਸੀਂ ਉਹਨਾਂ ਅੱਗੇ ਹੱਥ ਨਾ ਅੜਦੇ।
ਪਿਛਲੀ ਵਾਰ ਵੀ ਕਿਸਾਨਾਂ ਤੇ ਕਾਫੀ ਕਹਿਰ ਪਿਆ ਸੀਗਾ, ਪਿਛਲੀ ਵਾਰੀ ਬਹੁਤ ਨੁਕਸਾਨ ਹੋਇਆ ਸੀ ਕਣਕ ਦਾ।
ਹਾਂਜੀ, ਪਿਛਲੀ ਵਾਰ ਵੀ ਬਹੁਤ ਕਹਿਰ ਹੋਇਆ ਸੀ। ਜੋ ਸਰਕਾਰਾਂ ਆਉਣ ਦੇ ਹੋਂਦ 'ਚ ਆਉਣ ਚ ਤੇ ਆਉਂਦੀਆਂ, ਅਸੀਂ ਬਹੁਤ ਕੁਛ ਦੇਵਾਂਗੇ, ਗਰਦੌਰੀ ਬਾਅਦ 'ਚ, ਪਹਿਲਾਂ ਮੁਆਵਜ਼ਾ। ਸਾਨੂੰ ਕੋਈ ਨਹੀਂ ਮਿਲਿਆ, ਪਹਿਲੀ ਵਾਰ ਵੀ ਹੋਇਆ, ਸਾਨੂੰ ਕੁਛ ਨਹੀਂ ਇਹਦਾ ਮਿਲਿਆ ਜੀ। ਅਸੀਂ ਤਾਂ ਹੁਣ ਵੀ ਪ੍ਰਸ਼ਾਸਨ ਨੂੰ, ਇੱਥੇ ਦੇ ਡੀਸੀ ਸਾਹਿਬ ਨੂੰ, ਇੱਥੇ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਆਣ ਕੇ ਵਾਹਣਾਂ 'ਚ ਵੇਖਣ ਤਾਂ ਵੀ ਕੀ ਹਾਲ ਜੱਟਾਂ ਦਾ। ਜੱਟ ਰੋਲ ਰਹੇ ਆ, ਕਿਉਂ ਖੁਦਕੁਸ਼ੀਆਂ ਹੋ ਰਹੀਆਂ ਜੱਟਾਂ ਦੀਆਂ? ਜੇ ਸਰਕਾਰਾਂ ਚੰਗੀਆਂ ਹੋਣ ਤੇ ਜੱਟ ਖੁਦਕੁਸ਼ੀਆਂ ਤੇ ਤੁਰਨ ਨਾ। ਜਿਹੜੇ ਕਹਿੰਦੇ ਆ ਕਿ ਵਿਹਲੇ ਆ, ਧਰਨੇ ਲਾਉਂਦੇ, ਅਸੀਂ ਕਾਹਦੀ ਬਾਬਤ ਧਰਨੇ ਆ? ਆਪਦੇ ਪੁੱਤਾਂ ਦੀ ਬਾਬਤ ਧਰਨੇ ਲਾਉਣੇ ਆ। ਘਰ ਛੱਡਣ ਨੂੰ ਰੋਮਾਣਾ ਸਾਹਿਬ ਕਿਹਦਾ ਜੀ ਕਰਦਾ?
ਕਿਵੇਂ ਲੱਗਦਾ ਜੀ, ਕਿਉਂਕਿ ਪੁੱਤਾਂ ਵਾਂਗ ਫਸਲ ਪਾਲਦਾ ਕਿਸਾਨ, ਜਦੋਂ ਐ ਫਸਲ ਪੂਰੀ ਤਿਆਰ ਹੋ ਜਾਂਦੀ ਹੈ, ਹੁਣ ਕਣਕ ਤਿਆਰ ਹੈ ਇੱਕ ਹਿਸਾਬ ਨਾਲ ਪੂਰੀ, ਤੇ ਖਾਦ ਵੀ ਤੁਸੀਂ ਪੂਰੀ ਪਾ ਚੁੱਕੇ ਹੈ, ਪਾਣੀ ਹੋਰ ਸਾਰਾ ਸਾਰਾ ਕੁਝ ਪੂਰਾ ਇੱਥੇ ਲਾ ਸਕੇ ਤੁਸੀਂ, ਤੇ ਪਰ ਅੱਜ ਜਿਹੜਾ ਇਹ 50% ਦਾ ਨੁਕਸਾਨ ਕਿਹਾ ਜਾ ਰਿਹਾ ਹੋ ਰਿਹਾ।
ਅਸੀਂ ਜੀ ਆਪਣੇ ਵੱਲੋਂ ਪੂਰਾ ਖਰਚਾ ਕਰਕੇ ਆਪਣੇ ਧੀਆਂ ਪੁੱਤਰਾਂ ਵਾਂਗੂ ਫਸਲ ਨੂੰ ਪਾਲਿਆ ਸੀ। ਫਸਲ ਪੂਰੀ ਆਖਰੀ ਸਟੇਜ 'ਤੇ ਸੀਗੀ। ਇਸ ਸਮੇਂ ਜੋ ਕੁਦਰਤ ਨੇ ਕਹਿਰ ਵਰਤਾਇਆ, ਸਾਡਾ ਬਹੁਤ ਵੱਡਾ ਭਾਰੀ ਨੁਕਸਾਨ ਹੋਇਆ ਫਸਲ ਦਾ, ਜੋ ਗੜੇਮਾਰੀ ਹੋਈ ਆ। ਇਹ ਭਰਪਾਈ ਜ਼ਿਮੀਂਦਾਰ ਦੀ ਜੇਕਰ 5 ਮਣ ਵੀ ਫਸਲ ਕਿੱਲੇ ਦੀ, 4-5 ਹਜ਼ਾਰ ਰੁਪਈਏ ਦੀ ਵੀ ਕਿੱਲੇ ਦੀ ਜੇ ਫਸਲ ਘੱਟ ਹੋ ਜੇ ਨਾ, ਤੇ ਜ਼ਿਮੀਂਦਾਰ 2-3 ਸਾਲ ਨਾਲ ਨਹੀਂ ਰਲਦਾ। ਤੇ ਪਰ ਜਿਹੜਾ ਹੁਣ ਸਾਡਾ ਨੁਕਸਾਨ ਹੋਇਆ 20,000 ਦਾ, 25,000 ਦਾ ਕਿੱਲੇ ਮਗਰ, ਇਹ ਤਾਂ ਸਾਥੋਂ 2-3 ਸਾਲ ਨਹੀਂ ਨਾਲ ਰਲਿਆ ਜਾਣਾ ਤੇ ਬਹੁਤ ਵੱਡਾ ਨੁਕਸਾਨ ਆ। ਅਸੀਂ ਇਹ ਰੱਬ ਮੂਹਰੇ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਕਿਸਾਨਾਂ ਤੇ ਇਹੋ ਜਿਹਾ ਕਹਿਰ ਰੱਬ ਨਾ ਵਰਤਾਵੇ, ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੀ ਕਿਸਾਨਾਂ ਦੀ ਆ ਕੇ ਸਾਰ ਲਵੇ। ਇਹ 2 ਦਿਨ ਪਹਿਲਾਂ ਇਹ ਜੋ ਗੜੇਮਾਰੀ ਹੋਈ ਆ, ਉਸ ਤੋਂ ਬਾਅਦ ਨਾ ਤਾਂ ਕੋਈ ਸਰਕਾਰੀ ਅਧਿਕਾਰੀ ਆਇਆ, ਨਾ ਕੋਈ ਪ੍ਰਸ਼ਾਸਨ ਆਇਆ, ਨਾ ਕੋਈ ਸਾਥੋਂ ਵੋਟਾਂ ਲੈਣ ਵਾਲਾ ਕੋਈ ਸਾਡਾ ਨੁਮਾਇੰਦਾ ਚੁਣਿਆ ਹੋਇਆ ਉਹ ਸਾਡੇ ਖੇਤ ਆਇਆ।
ਗੱਲਬਾਤ ਹੋਈ ਸੀਗੀ ਤੁਹਾਡੀ ਅਧਿਕਾਰੀਆਂ ਦੇ ਨਾਲ, ਜਾਂ ਜਿਵੇਂ ਤੁਸੀਂ ਗੱਲ ਕੀਤੀ ਐਮਐਲਏ ਦੀ, ਕਿਸੇ ਨਾਲ ਹੋਈ ਗੱਲ?
ਅਸੀਂ ਵੇਖੋ ਜੀ, ਜਦੋਂ ਅਸੀਂ ਖੇਤਾਂ ਦੀ ਰਹਿੰਦ ਖੂੰਹਦ ਸਾੜਨੀ ਹੁੰਦੀ ਆ, ਉਦੋਂ ਕਿਹੜਾ ਅਸੀਂ ਕਿਸੇ ਨਾਲ ਗੱਲਬਾਤ ਕਰਦੇ? ਉਦੋਂ ਸਾਡੇ ਚਾਰ ਚੁਫੇਰੇ ਡਰੋਨ ਵੀ ਫਿਰਦੇ ਆ, ਉਪਗ੍ਰਹਿ ਵੀ ਫਿਰਦੇ ਆ, ਸਰਕਾਰੀ ਗੱਡੀਆਂ ਵੀ ਫਿਰਦੀਆਂ, ਨਾਲੇ ਅਸੀਂ ਆਪਦੇ ਖੇਤ ਨੂੰ ਹੀ ਸਾਂਭਣਾ ਹੁੰਦਾ। ਤੇ ਹੁਣ ਤਾਂ ਸਾਡੇ ਤੇ ਮਾਰ ਪਈ ਆ, ਹੁਣ ਉਹਨਾਂ ਨੂੰ ਨਹੀਂ ਦੀਂਹਦਾ। ਅਸੀਂ ਉਹਨਾਂ ਨੂੰ ਜਾ ਕੇ ਦੱਸੀਏ, ਗੱਲਬਾਤ ਕਰੀਏ, ਸਾਡੇ ਖੇਤ ਆਓ, ਉਦੋਂ ਕਿਹੜਾ ਅਸੀਂ ਦੱਸਦੇ ਜੋ ਸਾਡੇ ਤੇ ਝੂਠੇ ਮੁਕੱਦਮੇ, ਝੂਠੇ ਪਰਚੇ ਹੋਈ ਜਾਂਦੇ ਆ। ਸਰਕਾਰ ਨੂੰ ਆਪ ਨੂੰ ਚਾਹੀਦਾ ਕਿ ਆ ਕੇ ਸਾਡੇ ਖੇਤਾਂ ਦੀ ਸਾਰ ਲਵੇ, ਸਾਡੀ ਬਾਂਹ ਫੜੇ। 3 ਦਿਨ ਹੋ ਗਏ ਸਾਨੂੰ ਨਾ ਰੋਟੀ ਸਵਾਦ ਲੱਗਦੀ ਹੈ, ਨਾ ਪਾਣੀ ਸਵਾਦ ਲੱਗਦਾ। ਹੁਣ ਪਤਾ ਲੱਗਿਆ, ਅਸੀਂ ਹੁਣ ਮੰਜੇ ਤੋਂ ਮਾੜਾ ਜਿਹਾ ਉੱਠੇ ਹਾਂ, ਸਰਕਾਰ ਨੂੰ ਗੁਹਾਰ ਲਾਉਂਦੇ ਕਿ ਸਾਡਾ ਆਹ ਹਾਲ ਆ, ਸਾਡਾ ਆ ਕੇ ਪਤਾ ਲਿਆ ਜਾਵੇ ਕਿ ਸਾਡੇ ਤੇ ਕੀ ਬੀਤਦੀ ਆ।
ਕੀ ਮਨ ਤੇ ਫਿਰ ਹੁਣ ਕੀ ਬੀਤਦੀ ਹੈ? ਤੁਸੀਂ ਕਿਹਾ ਕਿ ਸਾਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਫਿਰ ਹੁਣ।
ਮਨ ਤੇ ਬਸ ਜੀ ਸਾਡੇ ਇਕੱਲੇ ਮਰਨਾ ਵਸ ਰਹਿ ਗਿਆ, ਹੋਰ ਤਾਂ ਸਾਡੇ ਪੱਲੇ ਕੁਛ ਨਹੀਂ। ਜਿਹੜਾ ਖਰਚਾ ਸੀ ਉਹ ਅਸੀਂ ਕਰੀ ਬੈਠੇ ਆ, ਤੇ ਪੱਲੇ ਸਾਡੇ ਮੈਨੂੰ ਲੱਗਦਾ ਖਰਚਾ ਵੀ ਨਹੀਂ ਮੁੜਦਾ ਦੀਂਦਾ ਜੀ। ਤੇ ਸਾਡਾ ਤਾਂ ਹੁਣ ਦਿਲ ਕਰਦਾ ਬਸ ਵੀ ਆਖਰੀ ਸਟੇਜ ਤੇ ਹੋਇਆ ਪਿਆ ਕਿਸਾਨ, ਕੀ ਕਰੂਗਾ ਜੀ ਹੁਣ। ਬਸ ਰੋਣ ਨਿਕਲਦਾ ਫਸਲ ਨਹੀਂ ਵੇਖ ਕੇ, ਕਿਉਂਕਿ ਸਾਡੇ ਧੀਆਂ ਵੀ ਇਹ ਆ, ਪੁੱਤ ਵੀ ਇਹ, ਆਸਰਾ ਵੀ ਇਹੀ ਹੈ ਜੀ ਸਾਡਾ। ਸਾਡੇ ਪੱਲੇ ਕੱਖ ਨਹੀਂ ਰਹਿ ਗਿਆ, ਸਾਡੀ ਫਸਲ ਹੀ ਤਬਾਹ ਹੋ ਗਈ ਜਦੋਂ ਜੀ।
ਤਾਂ ਸੁਣਿਆ ਇੱਕ ਕਿਸਾਨ ਪੂਰੇ ਭਾਵੁਕ ਹੋ ਚੁੱਕੇ ਨੇ, ਕਿਉਂਕਿ ਜਿਹੜੀ ਪੁੱਤਾਂ ਵਾਂਗੂ ਫਸਲ ਪਾਲੀ ਹੋਵੇ, ਬੜੀਆਂ ਆਸਾਂ ਉਮੀਦਾਂ ਹੁੰਦੀਆਂ, ਕਿਸੇ ਨੇ ਆਪਦੀਆਂ ਲੜਕੀਆਂ ਦੇ ਵਿਆਹ ਕਰਨੇ, ਕਿਸੇ ਨੇ ਪੁੱਤਾਂ ਦੇ ਵਿਆਹ ਕਰਨੇ, ਕਿਸੇ ਨੇ ਕਰਜ਼ਾ ਤਾਰਨਾ ਹੁੰਦਾ, ਜਿਵੇਂ ਇਹਨਾਂ ਨੇ ਦੱਸਿਆ ਕਿ ਕਰਜ਼ੇ ਲੈ ਲੈ ਕੇ ਜਾਂ ਠੇਕੇ ਹੁਣ ਜਿਹੜੇ ਹੈਗੇ ਆ 70 ਤੋਂ 80 ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਠੇਕਾ, ਉਹ ਠੇਕੇ ਵੀ ਮੋੜਨੇ ਆ। ਤੇ ਪਰ ਜਦੋਂ ਆਹ ਸਥਿਤੀ ਬਣ ਜੇ ਉਦੋਂ ਵਾਕਈ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਫਸਲਾਂ ਤੇ ਇਹ ਨੁਕਸਾਨ ਹੁੰਦਾ, ਉਹਨਾਂ ਦੇ ਦਿਲ ਹੀ ਜਾਣਦੇ ਆ। ਤਾਂ ਸਾਡੇ ਨਾਲ ਨੌਜਵਾਨ ਵੀ ਹੈ, ਕਿਉਂਕਿ ਨੌਜਵਾਨ ਆ ਜਿਹੜੇ ਉਹ ਵੀ ਹੁਣ ਜਿਹੜੇ ਖੇਤੀ ਦੇ ਵਿੱਚ ਬੜੇ ਅੱਗੇ ਆਏ ਨੇ। ਕੀ ਮਨ ਦੇ ਵਿੱਚ ਅੱਜ ਬੀਤ ਰਹੀ ਹੈ? ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਐਵੇਂ ਜਿਹੜੇ ਕਹੀ ਜਾਂਦੇ ਕੋਈ ਨੁਕਸਾਨ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਹੁਣ ਤੁਸੀਂ ਤਾਂ ਖੁਦ ਖੇਤਾਂ ਦੇ ਵਿੱਚ ਆ ਗਏ ਹੋ।
ਜੀ ਨਹੀਂ, ਮਨ ਬਹੁਤ ਖਰਾਬ ਆ ਜੀ। ਪਰਸੋਂ ਦਾ ਬਹੁਤ ਨੁਕਸਾਨ ਬਹੁਤ ਭਾਰੀ ਹੋਇਆ ਜੀ ਇਹ। ਪਰ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਜਲਦੀ ਤੋਂ ਜਲਦੀ ਗਰਦੌਰੀਆਂ ਕੀਤੀਆਂ ਜਾਣ ਅਤੇ ਜਿੰਨਾ ਸਾਡਾ ਨੁਕਸਾਨ ਹੋਇਆ ਜੀ ਉਹਦੀ ਭਰਪਾਈ ਕੀਤੀ ਜਾਵੇ।
ਜਿਵੇਂ ਹੁਣ ਨੌਜਵਾਨ ਹੈ, ਹੁਣ ਉਹਨਾਂ ਨੂੰ ਜਿਹੜੇ ਉਹਨਾਂ ਦੇ ਮਾਤਾ ਪਿਤਾ ਹੈ ਆਪਦੀਆਂ ਜ਼ਮੀਨਾਂ ਵੀ ਵੇਚ ਕੇ ਬਾਹਰ ਘੱਲ ਰਹੇ ਹੈ, ਤਾਂ ਕਾਰਨ ਇਹੀ ਮੰਨ ਸਕਦੇ ਹਾਂ ਆਪਾਂ, ਇੱਕ ਪਾਸੇ ਸਰਕਾਰਾਂ ਦਾ ਕਹਿਰ ਤੇ ਇੱਕ ਪਾਸੇ ਕੁਦਰਤੀ ਕਰੋਪੀ।
ਹਾਂਜੀ, ਇਹ ਤਾਂ ਗੱਲ ਹੈ ਜੀ। ਜੇ ਕੋਈ ਆਪ ਆਪਦਾ ਕਿੱਤਾ ਅਗਾਂਹ ਨੂੰ ਤੋਰਦਾ ਜੀ ਵੀ ਖੇਤੀ ਵਾਲੇ ਪਾਸੇ ਜਾਂ ਕੋਈ ਸਹਾਇਕ ਧੰਦੇ ਵਾਲੇ ਪਾਸੇ, ਉਹ 'ਤੇ ਜੇ ਕੋਈ ਆਫਤ ਆਉਂਦੀ ਆ ਸਰਕਾਰ ਕੋਈ ਬਾਂਹ ਨਹੀਂ ਫੜਦੀ ਜੀ। ਵੀ ਬਸ ਇਹੀ ਮੰਗ ਆ ਸਰਕਾਰ ਕੋਲੋਂ ਜੀ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ। ਅਤੇ ਨੁਕਸਾਨ ਬਹੁਤ ਆ ਜੀ। ਪਰਸੋਂ ਦਾ ਗੜੇਮਾਰੀ ਬਹੁਤ ਹੋਈ ਆ, ਇਸ ਏਰੀਏ 'ਚੋਂ ਅਗਾਂਹ ਨੂੰ ਲੰਘਿਆ ਜੀ ਅੱਗੇ, ਇਹ ਛੀੜ ਹੀ ਸੀ ਗੜਿਆਂ ਦੀ, ਨੁਕਸਾਨ ਬਹੁਤ ਹੋਇਆ ਜੀ। 50-60% ਨੁਕਸਾਨ ਘੱਟੋ ਘੱਟ ਹੈ ਜੀ।
ਤਾਂ ਆਪਾਂ ਗੱਲਬਾਤ ਕਰਾਂਗੇ ਹੋਰ ਵੀ ਪਿੰਡ ਦੇ ਵਾਸੀਆਂ ਦੇ ਨਾਲ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਇੱਥੋਂ ਜਿਹੜੀ ਇਹ ਲਹਿਰ ਲੰਘੀ ਹੈ ਗੋਲੇਵਾਲਾ ਹੁੰਦੀ ਹੋਈ ਗਾਂਹ ਹਸਨ ਪੱਟੀ ਤੱਕ ਪਹੁੰਚੀ ਹੈ। ਤਾਂ ਹਸਨ ਪੱਟੀ ਦੇ ਜਿਹੜੇ ਕਿਸਾਨ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ, ਫੋਨ ਤੇ ਰਿਕਾਰਡਿੰਗ ਲਾਈ ਹੈ, ਕੀ ਉਹਨਾਂ ਦਾ ਕਹਿਣਾ ਹੈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਮੈਂ ਗੁਰਜੀਤ ਰਮਾਣਾ ਗੱਲ ਕਰਦਾ, ਪ੍ਰੈਸ ਰਿਪੋਰਟਰ, ਤੇ ਅਸੀਂ ਇੱਕ ਖੇਤ ਦੇ ਵਿੱਚ ਪਹੁੰਚੇ ਸੀਗੇ ਰਾਈਆਂ ਵਾਲੇ ਪਿੰਡ ਦੇ ਵਿੱਚ। ਤਾਂ ਉਸ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਇਹ ਲਹਿਰ ਆ ਇੱਥੋਂ ਹੁੰਦੀ ਹੋਈ ਜਿਹੜੀ ਗੋਲੇ ਵਾਲਾ ਤੇ ਹਸਨ ਪੱਟੀ ਤੱਕ ਪਹੁੰਚੀ ਹੈ। ਤੁਹਾਡੇ ਕੀ ਹਾਲ ਹੈ ਖੇਤਾਂ ਦੇ? ਤੁਹਾਡੇ ਹੋਇਆ ਵਾਕਈ ਉੱਥੇ ਪਹੁੰਚੀ ਹੈ ਇਹ ਲਹਿਰ, ਨੁਕਸਾਨ ਹੋਇਆ ਕਣਕ ਦਾ?
ਸਾਡੇ ਜੀ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ, ਅੱਧ ਤੋਂ ਵੀ ਜ਼ਿਆਦਾ, ਅੱਧ ਤੋਂ ਜ਼ਿਆਦਾ ਵੀ ਮੰਨੀਏ ਆਪਣਾ ਇਹ ਮਤਲਬ ਕਣਕ ਦਾ ਨੁਕਸਾਨ ਆ ਜੀ। ਜਿਹੜੀਆਂ ਸਰੋਂ ਸੀਗੀਆਂ ਜੀ ਉਹਨਾਂ ਦੇ ਤਾਂ ਉੱਤੇ ਕੋਈ ਫਲ ਨਹੀਂ ਛੱਡਿਆ ਜੀ, ਤੇ ਜਿਹੜੇ ਪੱਠੇ ਆ ਜੀ ਨਾ ਉਹ ਛੱਡੇ ਆ ਪਸ਼ੂਆਂ ਵਾਸਤੇ, ਤੇ ਕਣਕ ਦਾ ਅੱਧੋ ਜ਼ਿਆਦਾ ਨੁਕਸਾਨ ਆ ਜੀ ਕਣਕ ਦਾ, ਸਿੱਟੇ ਭੋਰ ਤੇ ਆ, ਥੱਲੇ ਤੋੜੀਆਂ ਪਈਆਂ ਜੀ ਕਣਕਾਂ।
ਜੀ। ਜਿਵੇਂ ਹੁਣ ਇਹਨਾਂ ਨੇ ਕਿਹਾ ਹੈ ਕਿ 250 ਤੋਂ 300 ਏਕੜ ਦੇ ਕਰੀਬ ਜਿਹੜਾ ਰਕਬਾ ਹੈ ਸਾਡਾ ਜਿਹੜਾ ਨੁਕਸਾਨ ਹੋਇਆ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਜੀ ਆ ਪਿੰਡ ਮੱਲੇ ਵਾਲੇ ਤੋਂ ਲੈ ਕੇ ਤੇ ਸਾਡਾ ਜੀ ਹਸਨ ਭੱਟੀ ਪਿੰਡ ਤੇ ਇੱਧਰ ਨੂੰ ਗੋਲੇ ਵਾਲਾ ਤੇ ਕਾਬਲ ਵਾਲਾ ਸਾਰਾ ਏਰੀਆ ਹੀ ਜਿੰਨਾ ਇਹ ਬਣਦਾ, ਸਾਰੇ ਚ ਅਸੀਂ ਤੁਰ ਫਿਰ ਕੇ ਵੀ ਉਹਦੇ ਵੇਖਿਆ ਜੀ, ਸਾਰੇ ਨੁਕਸਾਨ ਆ ਜੀ ਓਨਾ ਹੀ ਪੂਰਾ ਜੀ।
ਜੀ, ਕੋਈ ਗੱਲ ਹੋਈ ਹੈ ਤੁਹਾਡੀ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ, ਅਫਸਰਾਂ ਦੇ ਨਾਲ ਕੋਈ ਨਾ ਕੋਈ, ਜਾਂ ਕਿਸੇ ਲੀਡਰਾਂ ਦੇ ਨਾਲ ਵੀ ਆ ਕੇ ਤੁਹਾਡੇ ਖੇਤਾਂ ਦੇ ਵਿੱਚ ਉਹਨਾਂ ਨੇ ਦੇਖਿਆ ਹੋਵੇ ਨੁਕਸਾਨ ਦੀ?
ਦੇਖੋ ਜੀ, ਹਜੇ ਕੋਈ ਵੀ ਸਾਡੇ ਇੱਥੇ ਸਰਕਾਰੀ ਜਿਹੜਾ ਕੋਈ ਕਰਮਚਾਰੀ ਹੈ ਜੀ ਜਾਂ ਕੋਈ ਸਰਕਾਰ ਦਾ ਕੋਈ ਲੀਡਰ ਆ, ਉਹ ਨਾ ਇੱਥੇ ਪਹੁੰਚ ਕੇ ਕਿਸੇ ਨੇ ਖਬਰ ਨਹੀਂ ਲਈ ਸਾਡੇ। ਅੱਜ ਸਾਡੇ ਬੱਬੂ ਬਰਾੜ ਜੀ ਆਏ ਸੀ ਜਾਂ ਢਿੱਲੋਂ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਆਵਾਂਗੇ, ਪਰ ਇੱਥੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਸਾਡਾ ਹਾਲ ਪੁੱਛਣ ਪਹੁੰਚਿਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡਾ ਜੋ ਨੁਕਸਾਨ ਹੋਇਆ ਉਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ। ਕਿਸਾਨ ਤਾਂ ਅੱਗੇ ਹੀ ਬਹੁਤ ਜ਼ਿਆਦਾ ਥੱਲੇ ਜਾ ਰਿਹਾ ਜੀ, ਤੁਹਾਨੂੰ ਪਤਾ ਹੀ ਆ ਕਿੰਨੀ ਮਹਿੰਗਾਈ ਆ। ਪਹਿਲਾਂ ਹੀ ਧਰਨੇ ਇਸੇ ਕਾਰਨਾਂ ਕਰਕੇ ਲੱਗ ਰਹੇ ਆ, ਪਰ ਜਿਹੜਾ ਹੁਣ ਚਲੋ ਕਰਨੀ ਤਾਂ ਇਹ ਪ੍ਰਮਾਤਮਾ ਦੀ ਹੈ ਜੀ, ਪਰ ਫੇਰ ਵੀ ਸਾਨੂੰ ਕੁਛ ਨਾ ਕੁਛ ਸਰਕਾਰ ਦੇਵੇ ਜੀ। ਜਿਹੜੇ ਕਾਰਨਾਂ ਕਰਕੇ ਸਰਕਾਰ ਮਤਲਬ ਆਈ ਆ, ਉਹ ਸਰਕਾਰ ਧਿਆਨ ਨਹੀਂ ਦੇ ਰਹੀ।
ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਸਰਕਾਰ ਨੂੰ ਵੀ ਚਾਹੀਦਾ ਜੀ ਸਾਨੂੰ ਕੁਛ ਮੁਆਵਜ਼ਾ ਦੇਵੇ ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਜੀ।
ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ।
ਤਾਂ ਸੁਣਿਆ ਤੁਸੀਂ, ਜੇ ਆਪਾਂ ਅਰਾਈਆਂ ਵਾਲੇ ਪਿੰਡ ਦੀ ਗੱਲ ਕਰੀਏ ਤਾਂ ਇੱਥੇ ਜਿਵੇਂ ਇਹਨਾਂ ਨੇ ਦੱਸਿਆ ਕਿ 250 ਤੋਂ 300 ਏਕੜ ਦੇ ਕਰੀਬ ਦਾ ਜਿਹੜਾ ਇਹ ਰਕਬਾ ਹੈ ਜਿੱਥੇ ਨੁਕਸਾਨ ਹੋਇਆ, 50 ਤੋਂ 60% ਦੇ ਕਰੀਬ ਦਾ ਨੁਕਸਾਨ ਹੋਇਆ। ਉੱਥੇ ਜਿਵੇਂ ਹਸਨ ਪੱਟੀ ਹੋ ਗਿਆ, ਮੱਲਾ ਪਿੰਡ ਤੇ ਹੋਰ ਪਿੰਡਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਨੁਕਸਾਨ ਹੋਇਆ। ਤਾਂ ਇਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਉਹਨਾਂ ਦੀ ਸਰਕਾਰਾਂ ਨੇ ਬਾਂਹ ਨਹੀਂ ਫੜੀ, ਉਹਨਾਂ ਦੇ ਆ ਕੇ ਗੱਲਬਾਤ ਨਹੀਂ ਕੀਤੀ ਗਈ, ਕੋਈ ਸਰਵੇ ਨਹੀਂ ਕੀਤਾ ਗਿਆ। ਤਾਂ ਇਹਨਾਂ ਦੀ ਇਹੀ ਮੰਗ ਹੈ ਕਿ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਹੈ ਤਾਂ ਉਸ ਦਾ ਜ਼ਰੂਰ ਭਰਪਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਵੇਂ ਹੁਣ ਕਿਸਾਨਾਂ ਨੇ ਭਾਵੁਕ ਹੋ ਕੇ ਇਹ ਗੱਲ ਕਹੀ ਹੈ ਕਿ ਸਾਨੂੰ 3 ਦਿਨ ਹੋ ਗਏ ਨੀਂਦ ਨਹੀਂ ਆ ਰਹੀ ਗੀ ਕਿ ਹੁਣ ਬਣੂ ਕੀ, ਕਿ ਆਖਰ ਜਿਹੜਾ ਐਡਾ ਹੁਣ ਅਸੀਂ ਠੇਕੇ ਤੇ ਲੈ ਕੇ ਜ਼ਮੀਨਾਂ ਆਪਦੀ ਫਸਲ ਪਾਲੀ ਹੈ, ਸਾਰਾ ਖਰਚਾ ਕਰ ਚੁੱਕੇ ਹਾਂ ਅਸੀਂ ਇਹਨਾਂ ਤੇ ਖਾਦਾਂ ਦਾ, ਸਪਰੇਆਂ ਦਾ, ਤੇ ਪਰ ਅੱਜ ਜਦੋਂ ਸਾਨੂੰ ਇਸ ਫਸਲ ਦਾ ਆਮਦਨ ਆਉਣੀ ਸੀਗੀ ਕੁਛ ਸਮੇਂ ਬਾਅਦ, ਤਾਂ ਉਹ ਜਿਹੜੀ ਆਮਦਨ ਆ ਇਹਨਾਂ ਦੀ ਮਿੱਟੀ ਦੇ ਵਿੱਚ ਰੁਲਦੀ ਦਿਖਾਈ ਦੇ ਰਹੀ ਹੈ। ਤਾਂ ਹੁਣ ਦੇਖਦੇ ਹਾਂ ਇਹਨਾਂ ਕਿਸਾਨਾਂ ਦੀ ਭਰਪਾਈ, ਜੋ ਨੁਕਸਾਨ ਹੋਇਆ, ਸਰਕਾਰਾਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਆ ਕੇ ਇਹਨਾਂ ਦੇ ਸਰਵੇ ਕਰਦਾ ਹੈ, ਗਰਦੌਰੀ ਹੁੰਦੀ ਹੈ, ਤਾਂ ਇਹਨਾਂ ਕਿਸਾਨਾਂ ਦੀ ਭਰਪਾਈ ਹੁੰਦੀ ਹੈ। ਜੋ ਇਹਨਾਂ ਨੂੰ ਨੀਂਦ ਨਹੀਂ ਆ ਰਹੀ, ਕਿਤੇ ਨਾ ਕਿਤੇ ਇਹਨਾਂ ਨੂੰ ਉਹ ਨੀਂਦ ਦੁਬਾਰਾ ਆਊਗੀ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D5 channel Punjabi, ਪਿੰਡ ਅਰਾਈਆਂ ਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।